ਇਸ ਵੇਲੇ ਦੀ ਵੱਡੀ ਖਬਰ, ਸੀਐਮ ਮਾਨ ਨੇ ਵੱਡਾ ਐਕਸ਼ਨ ਲਿਆ ਹੈ। ਅ, ਤਹਿਸੀਲਦਾਰ ਜਿਹੜੇ ਸਸਪੈਂਡ ਕਰ ਦਿੱਤੇ ਨੇ, ਚੌਦਾਂ ਤੇ ਤਹਿਸੀਲਦਾਰਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਚੇਤਾਵਨੀ ਸੀਐਮ ਮਾਨ ਦੇ ਵੱਲੋਂ ਦਿੱਤੀ ਗਈ ਸੀਗੀ, ਡੈਡਲਾਈਨ ਦਿੱਤੀ ਗਈ ਸੀਗੀ ਕੰਮ ਤੇ ਪਰਤਣ ਦੀ, ਤਾਂ ਜਿਹੜੇ ਤਹਿਸੀਲਦਾਰ ਕੰਮ ਦੇ ਉੱਤੇ ਨਹੀਂ ਪਰਤੇ ਉਹਨਾਂ ਦੇ ਉੱਤੇ ਹੁਣ ਐਕਸ਼ਨ ਹੋ ਗਿਆ ਹੈ, ਕਾਰਵਾਈ ਕਰ ਦਿੱਤੀ ਗਈ ਹੈ। ਚੌਦਾਂ ਅ, ਤਹਿਸੀਲਦਾਰ ਨੇ ਜਿਨ੍ਹਾਂ ਨੂੰ ਹੁਣ ਸਸਪੈਂਡ ਕਰ ਦਿੱਤਾ ਗਿਆ ਹੈ, ਤਾਂ ਆਰਡਰ ਜਾਰੀ ਕਰ ਦਿੱਤੇ ਗਏ ਨੇ, ਅ, ਜਿਸ ਦੇ ਮੁਤਾਬਕ ਅ, ਬਾਘਾ ਪੁਰਾਣਾ ਤੋਂ ਗੁਰਮੁਖ ਸਿੰਘ ਤਹਿਸੀਲਦਾਰ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਭੀਮ ਸੇਨ ਨੇ ਅ, ਨਾਇਬ ਤਹਿਸੀਲਦਾਰ ਅ, ਬਾਘਾ ਪੁਰਾਣਾ ਦੇ, ਤਾਂ ਇਸ ਤੋਂ ਇਲਾਵਾ ਅਮਨ ਅ, ਪ੍ਰੀਤ ਸਿੰਘ ਨਾਇਬ ਤਹਿਸੀਲਦਾਰ ਅ, ਤੇ ਅ, ਰਮੇਸ਼ ਢੀਂਗਰਾ ਨਾਇਬ ਤਹਿਸੀਲਦਾਰ ਧਰਮਕੋਟ। ਤਾਂ ਸੀਐਮ ਮਾਨ ਦੇ ਵੱਲੋਂ ਪਹਿਲਾਂ ਦੱਸ ਦਈਏ ਕਿ ਅੱਜ ਚੇਤਾਵਨੀ ਦਿੱਤੀ ਗਈ ਸੀ, ਸਮੂਹਿਕ ਛੁੱਟੀ ਦੇ ਉੱਤੇ ਅ, ਤਹਿਸੀਲਦਾਰ ਚਲੇ ਗਏ ਸੀਗੇ, ਜਿਸ ਤੋਂ ਬਾਅਦ ਸੀਐਮ ਮਾਨ ਨੇ ਸਖਤ ਰੁਖ ਅਪਣਾਇਆ ਸੀਗਾ, ਅ, ਤਾਂ ਵਾਰਨਿੰਗ ਦਿੱਤੀ ਸੀ, ਚੇਤਾਵਨੀ ਦਿੱਤੀ ਗਈ ਸੀਗੀ ਕਿ ਪੰਜ ਵਜੇ ਤੱਕ ਦਾ ਅ, ਸਮਾਂ ਦਿੱਤਾ ਗਿਆ ਸੀ ਤਹਿਸੀਲਦਾਰਾਂ ਨੂੰ, ਆਪਣੇ ਅ, ਦਫ਼ਤਰ ਦੇ ਵਿੱਚ ਪਹੁੰਚੋ ਤੇ ਕੰਮ ਨੂੰ ਅ, ਸ਼ੁਰੂ ਕਰੋ, ਨਹੀਂ ਤਾਂ ਅਸੀਂ ਹੋਰ ਬੰਦੇ ਰੱਖ ਲਵਾਂਗੇ। ਇਸ ਤਰੀਕੇ ਦੇ ਨਾਲ ਸੀਐਮ ਮਾਨ ਦੇ ਵੱਲੋਂ ਸਖਤ ਰੂਪ ਰੁਖ ਅਪਣਾਇਆ ਗਿਆ ਸੀਗਾ। ਤਾਂ ਜਿਹੜੇ ਤਹਿਸੀਲਦਾਰ ਕੰਮ ਤੇ ਨਹੀਂ ਪਹੁੰਚੇ ਉਹਨਾਂ ਦੇ ਉੱਤੇ ਹੁਣ ਐਕਸ਼ਨ ਹੋ ਗਿਆ ਹੈ, ਕਾਰਵਾਈ ਕਰ ਦਿੱਤੀ ਗਈ ਹੈ। ਅ, ਚੌਦਾਂ ਤਹਿਸੀਲਦਾਰ ਨੇ ਜਿਨ੍ਹਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਅ, ਜਦੋਂ ਸੀਐਮ ਮਾਨ ਨੇ ਚੇਤਾਵਨੀ ਦਿੱਤੀ ਸੀ, ਹਾਲਾਂਕਿ ਕੁਝ ਅ, ਤਹਿਸੀਲਦਾਰ ਸੀਗੇ ਜਿਹੜੇ ਕੰਮ ਦੇ ਉੱਤੇ ਅ, ਪਹੁੰਚ ਗਏ ਸੀਗੇ, ਵਾਪਸ ਅ, ਪਰਤ ਆਏ ਸੀਗੇ, ਪਰ ਜਿਹੜੇ ਅ, ਤਹਿਸੀਲਦਾਰ ਕੰਮ ਤੇ ਵਾਪਸ ਨਹੀਂ ਮੁੜੇ, ਪਰਤੇ ਨਹੀਂ, ਉਹਨਾਂ ਦੇ ਉੱਤੇ ਹੁਣ ਅ, ਸਰਕਾਰ ਨੇ ਐਕਸ਼ਨ ਲੈ ਲਿਆ ਹੈ। ਤਾਂ ਚੌਦਾਂ ਅ, ਤਹਿਸੀਲਦਾਰਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ।